ਇੱਕ ਆਦਮੀ ਇੱਕ ਰੈਸਟੋਰੈਂਟ ਵਿੱਚ ਖਾਣਾ ਖਾਣ ਗਿਆ ਤਾਂ ਉਸਨੇ ਦੇਖਿਆ ਖਿੜਕੀ ਦੇ ਬਾਹਰ ਦੋ ਛੋਟੇ ਬੱਚੇ ਉਸਦੀ ਪਲੇਟ ਵੱਲ ਤੱਕ ਰਹੇ ਨੇ। ਉਸਨੇ ਬੱਚਿਆਂ ਨੂੰ ਅੰਦਰ ਬੁਲਾਇਆ ਤੇ ਪੁੱਛਿਆ, "ਕੀ ਖਾਓਗੇ?" ਤਾਂ ਬੱਚਿਆਂ ਨੇ ਪਲੇਟ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਉਹ ਵੀ ਇਹੀ ਖਾਣਾ ਖਾਣਗੇ। ਉਹ ਗਰੀਬ ਮਜ਼ਦੂਰੀ ਕਰਨ ਵਾਲੇ ਬੱਚੇ ਸਨ। ਉਸ ਵਿਅਕਤੀ ਨੇ ਬੱਚਿਆਂ ਲਈ ਖਾਣਾ ਆਰਡਰ ਕਰ ਦਿੱਤਾ। ਜਦੋਂ ਤੱਕ ਬੱਚਿਆਂ ਨੇ ਖਾਣਾ ਖਤਮ ਨਹੀਂ ਕੀਤਾ, ਉਸਨੇ ਖੁਦ ਵੀ ਕੁਝ ਨਹੀਂ ਖਾਧਾ। ਉਸਨੇ ਥੋੜ੍ਹਾ ਖਾਣਾ ਪੈਕ ਕਰਨ ਲਈ ਵੀ ਕਿਹਾ। ਜਦੋਂ ਦੋਨੋਂ ਬੱਚੇ ਖਾਣਾ ਖਾ ਕੇ ਜਾਣ ਲੱਗੇ ਤਾਂ ਉਸਨੇ ਪੈਕ ਕੀਤਾ ਹੋਇਆ ਖਾਣਾ ਬੱਚਿਆਂ ਦੇ ਹੱਥ ਵਿੱਚ ਦੇ ਦਿੱਤਾ। ਬੱਚੇ ਉੱਥੋਂ ਚਲੇ ਗਏ। ਉਸ ਤੋਂ ਬਾਅਦ ਵਿਅਕਤੀ ਨੇ ਆਪਣਾ ਖਾਣਾ ਖਾਧਾ ਤੇ ਬਿੱਲ ਮੰਗਿਆ। ਜਦ ਉਸਨੇ ਦੇਖਿਆ ਤਾਂ ਉਸ ਦੀਆਂ ਅੱਖਾਂ ਭਰ ਆਈਆਂ। ਬਿੱਲ ਵਿੱਚ ਪੈਸੇ ਨਹੀਂ ਲਿਖੇ ਸੀ, ਬਸ ਇੱਕ ਲਾਈਨ ਲਿਖੀ ਸੀ ਕਿ ਸਾਡੇ ਕੋਲ ਅਜਿਹੀ ਕੋਈ ਮਸ਼ੀਨ ਨਹੀਂ ਹੈ ਜੋ ਇਨਸਾਨੀਅਤ ਦਾ ਬਿੱਲ ਬਣਾ ਸਕੇ। ਦੋਸਤੋ, ਤੁਸੀਂ ਵੀ ਕਦੇ ਕਿਸੇ ਹੋਟਲ, ਰੈਸਟੋਰੈਂਟ ਵਿੱਚ ਖਾਣਾ ਖਾਂਦੇ ਹੋ, ਜਦੋਂ ਵੀ ਖਾਣਾ ਸਮਾਪਤ ਕਰਕੇ ਬਾਹਰ ਆਉਣ ਲੱਗੋ ਤਾਂ ਥੋੜ੍ਹਾ ਜਿਹਾ ਖਾਣਾ ਪੈਕ ਜ਼ਰੂਰ ਕਰਵਾ ਲਿਆ ਕਰੋ, ਤਾਂ ਕਿ ਬਾਹਰ ਜੋ ਗਰੀਬ ਬੈਠੇ ਹਨ ਉਹਨਾਂ ਨੂੰ ਦੇ ਸਕੋ। ਦੋਸਤੋ, ਕਹਾਣੀ ਪਸੰਦ ਆਈ ਹੋਵੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਹੋਰ ਕਹਾਣੀਆਂ ਤੇ ਹੋਰ ਗੱਲਾਂ ਸਾਂਝੀਆਂ ਕਰ ਸਕੀਏ। ਧੰਨਵਾਦ।